ਮੋਹਾਲੀ ਦੀ ਵਿਜੀਲੈਂਸ ਕੱਲ ਮਮਦੋਟ ਦੇ ਥਾਣੇ ਦੇ ਵਿੱਚ ਰੇਡ ਕਰਦੀ ਆ। ਰੇਡ ਕਰਦਿਆਂ ਸਾਰ ਅਭਿਨਵ ਚੌਹਾਨ ਥਾਣਾ ਮੁਖੀ ਨੂੰ ਗ੍ਰਿਫਤਾਰ ਕਰਕੇ ਨਾਲ ਲੈ ਜਾਂਦੀ ਹੈ। ਮਾਮਲਾ ਪੱਚੀ ਹਜ਼ਾਰ ਰੁਪਏ ਦਾ ਸਾਹਮਣੇ ਆਇਆ, ਪਰ ਇਹ ਗੱਲ ਮੀਡੀਆ ਦੇ ਵਿੱਚ ਸਾਹਮਣੇ ਤਾਂ ਆ ਗਈ, ਪਰ ਇਸ ਗੱਲ ਦੇ ਵਿੱਚ ਹਾਲੇ ਤੱਕ ਸਸਪੈਂਸ ਬਣਿਆ ਹੋਇਆ ਹੈ। ਆਖਰਕਾਰ ਪੱਚੀ ਹਜ਼ਾਰ ਰੁਪਇਆ ਕਿਸ ਵਿਅਕਤੀ ਤੋਂ ਲਿਆ ਗਿਆ, ਉਹ ਵਿਅਕਤੀ ਕਿਸ ਹਲਕੇ ਨਾਲ ਸੰਬੰਧਿਤ ਹੈ, ਉਹ ਵਿਅਕਤੀ ਕੀ ਕੰਮ ਕਰਦਾ ਹੈ, ਇਹ ਤਮਾਮ ਗੱਲਾਂ ਜਿਹੜੀਆਂ ਨੇ ਹਾਲੇ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਹੈਗੀਆਂ ਨੇ, ਜਿਸ ਦੇ ਸਬੰਧ ਦੇ ਵਿੱਚ ਸਭ ਤੋਂ ਵੱਡਾ ਖੁਲਾਸਾ ਅਸੀਂ ਕਰਨ ਜਾ ਰਹੇ ਹਾਂ। ਅੱਜ ਉਸ ਵਿਅਕਤੀ ਨੇ ਸਾਡੇ ਤੱਕ ਸੰਪਰਕ ਕੀਤਾ ਹੈ। ਗੱਲਬਾਤ ਕਰ ਰਹੇ ਹਾਂ ਸੁਰਿੰਦਰ ਸਿੰਘ ਬਿੱਟੂ ਤਵਨ ਹੋਰਾਂ ਦੀ। ਬਿੱਟੂ ਤਵਨ ਹੋਰਾਂ ਨੇ ਹੀ ਪੱਚੀ ਹਜ਼ਾਰ ਰੁਪਏ ਰਿਸ਼ਵਤ ਕਾਂਡ ਦੇ ਵਿੱਚ ਅਭਿਨਵ ਚੌਹਾਨ ਨੂੰ ਵਿਜੀਲੈਂਸ ਦੇ ਕੋਲ ਗ੍ਰਿਫਤਾਰ ਕਰਵਾਇਆ। ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਹਾਂ। ਬਿੱਟੂ ਹੋਰੀ ਸਾਡੇ ਨਾਲ ਨੇ। ਬਿੱਟੂ ਜੀ, ਅ, ਸਭ ਤੋਂ ਪਹਿਲਾਂ GURUHARSAHAI LIVE ਤੇ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ GURUHARSAHAI LIVE ਦਾ।
ਹਾਂ ਬਿੱਟੂ ਜੀ, ਕੀ ਮਾਮਲਾ ਹੈ? ਪੱਚੀ ਹਜ਼ਾਰ ਰੁਪਇਆ, ਇਹ ਗੱਲ ਤਾਂ ਸਾਹਮਣੇ ਆ ਗਈ ਵੀ ਪੱਚੀ ਹਜ਼ਾਰ ਰੁਪਇਆ ਰਿਸ਼ਵਤ ਲਈ ਗਈ। ਕਿਸ ਮਾਮਲੇ ਦੇ ਵਿੱਚ ਤੁਸੀਂ ਇਹ ਰਿਸ਼ਵਤ ਦਿੱਤੀ ਸੀ? ਕਿਹੜਾ ਅਜਿਹਾ ਕੰਮ ਸੀ ਜਿਹੜਾ ਕਰਵਾਉਣ ਵਾਲਾ ਸੀ ਅਭਿਨਵ ਚੌਹਾਨ ਤੋਂ, ਜਿੱਥੇ ਪੈਸੇ ਦੇਣ ਦੀ ਲੋੜ ਪੈ ਗਈ?
ਇਹ ਸਤਪਾਲ ਜੀ, ਇਸ ਤਰ੍ਹਾਂ ਹੈ ਵੀ ਮੈਂ ਕਿਸੇ ਤੋਂ ਪੈਸੇ ਲੈਣੇ ਸੀ ਚਾਰ ਲੱਖ ਰੁਪਇਆ ਜੀ।
ਜੀ।
ਉਸ ਬੰਦੇ ਦੇ ਘਰ ਮੈਂ ਪੈਸੇ ਲੈਣ ਗਿਆ ਤੇ ਉਸਨੇ ਮੈਨੂੰ ਧਮਕੀਆਂ ਦਿੱਤੀਆਂ ਔਰ ਪੈਸੇ ਨਾ ਦੇਣ ਦੀ ਗੱਲ ਕਹੀ, ਜਿਸ ਕਰਕੇ ਮੈਂ ਇੱਕ ਥਾਣੇ ਦਰਖਾਸਤ ਦਿੱਤੀ, ਜਿਸ ਤੇ ਮੈਂ, ਮੈਂ ਕਾਰਵਾਈ ਕਰਾਉਣਾ ਚਾਹੁੰਦਾ ਸੀ ਉਸ ਇਨਸਾਨ ਦੇ ਖਿਲਾਫ ਜੀ।
ਜੀ। ਜੀ।
ਪਰ ਇਹਨੇ ਉਹਦੇ ਖਿਲਾਫ ਕਾਰਵਾਈ ਕਰਨ ਦੇ ਇੱਕ ਲੱਖ ਰੁਪਇਆ ਮੇਰੇ ਤੋਂ ਮੰਗਿਆ। ਪਹਿਲਾਂ ਦੋ ਲੱਖ ਰੁਪਇਆ ਮੰਗਿਆ, ਮੈਂ ਕਿਹਾ ਜ਼ਿਆਦਾ, ਕਹਿੰਦਾ ਇੱਕ ਲੱਖ ਤੋਂ ਘੱਟ ਮੇਰੀ ਫੀਸ ਨਹੀਂ ਹੈਗੀ ਤੇ ਇੱਕ ਲੱਖ ਤੁਹਾਨੂੰ ਦੇਣਾ ਪਊਗਾ।
ਜੀ,
ਇਸ ਲਈ ਮੈਂ ਇਹਦੇ ਨਾਲ ਇਹ ਚੀਜ਼ ਦਾ ਸੌਦਾ ਕਰਕੇ ਤੇ ਮੈਂ ਵਿਜੀਲੈਂਸ ਤੱਕ ਪਹੁੰਚ ਕੀਤੀ।
ਅਹ ਬਿੱਟੂ ਜੀ, ਕੀ ਵਿਜੀਲੈਂਸ ਮੋਹਾਲੀ ਤੋਂ ਲਿਆਉਣ ਦੀ ਲੋੜ ਕਿਉਂ ਪਈ? ਇੱਥੇ ਵਿਸ਼ਵਾਸ ਨਹੀਂ ਸੀ ਵੀ ਇੱਥੇ ਕੋਈ ਰਲੀ ਮਿਲੀ ਹੋ ਸਕਦੀ ਹੈ ਗੱਲ, ਕੀ ਕਾਰਨ ਕੀ ਰਹੇ?
ਬਿਲਕੁਲ ਜੀ, ਬਿਲਕੁਲ, ਇਹ ਗੱਲ ਤੁਹਾਡੀ ਠੀਕ ਹੈ। ਇੱਥੇ ਇਹਦੀ ਸੈਟਿੰਗ ਸੀਗੀ, ਇਹਨਾਂ ਨਾਲ ਰਲ- ਰਲੀ ਮਿਲੀ ਹੋਈ ਸੀਗੀ ਇਹਨਾਂ ਦੇ ਨਾਲ ਜਿਹੜੀ ਇੱਥੋਂ ਦੀ ਵਿਜੀਲੈਂਸ ਟੀਮ।
ਜੀ।
ਉਹ ਇਹਨੂੰ ਪਹਿਲਾਂ ਵੀ ਕਈ ਵਾਰੀ ਕਈ ਲੋਕਾਂ ਨਾਲ ਇਹਦਾ ਚੱਕਰ ਪਿਆ, ਪਰ ਉਹਨਾਂ ਨੇ ਇਹਨੂੰ ਦੱਸ ਦਿੰਦੇ ਹੁੰਦੇ ਸੀਗੇ ਤੇ ਇਹ ਆਪਦਾ ਉਤੋਂ ਰਫੂ ਚੱਕਰ ਹੋ ਜਾਂਦਾ ਸੀਗਾ। ਇਸ ਵਾਸਤੇ ਮੈਨੂੰ ਮੋਹਾਲੀ ਜਾਣਾ ਪਿਆ ਤੇ ਏਡੀਜੀਪੀ ਸਾਹਿਬ ਪਰਮਾਰ ਸਾਹਿਬ ਨੂੰ ਮਿਲਣਾ ਪਿਆ, ਜਿਨ੍ਹਾਂ ਨੇ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਕੇ ਉਸੇ ਵੇਲੇ ਹੀ ਟੀਮ ਮੇਰੇ ਨਾਲ ਤੋਰਤੀ।
ਅੱਛਾ, ਕਿੰਨੇ ਵਜੇ ਘਟਨਾ ਇਹ ਗੱਲ ਇਹ ਮੀਡੀਆ ਦੇ ਵਿੱਚ ਨਿਕਲ ਕੇ ਆਈ ਸੀ? ਉਦੋਂ ਤਾਂ ਅਸੀਂ ਸੂਤਰਾਂ ਤੋਂ ਜਾਣਕਾਰੀ ਕਹਿੰਦੇ ਵੀ ਥਾਣਾ ਘੇਰ ਲਿਆ, ਥਾਣੇ ਦੇ ਗੇਟ ਬੰਦ ਨੇ, ਕਿਸੇ ਨੂੰ ਮਿਲਣ ਦਿੱਤਾ ਜਾ ਰਿਹਾ। ਕਿੰਨੇ ਲੋਕਾਂ ਦੀ ਉਹ ਟੀਮ ਤੁਹਾਡੇ ਨਾਲ ਪਹੁੰਚੀ ਸੀ ਜਦੋਂ ਤੁਸੀਂ ਗ੍ਰਿਫਤਾਰ ਕਰਵਾਇਆ?
ਇਹ ਜੀ ਪੰਦਰਾਂ ਲੋਕਾਂ ਦੀ ਟੀਮ ਪਹੁੰਚੀ ਸੀ ਮੇਰੇ ਨਾਲ।
ਜੀ।
ਤੇ ਕਰੀਬ ਕੋਈ ਛੇ ਕੁ ਵਜੇ, ਸਾਢੇ ਛੇ ਵਜੇ ਦਾ ਇਹ ਟਾਈਮ ਸੀਗਾ ਜਦੋਂ ਇਹਨੇ ਮੈਥੋਂ ਪੈਸੇ ਲਏ ਤੇ ਲੈ ਕੇ ਇਹਨੇ ਆਪਣੇ ਆਪ ਫੜ ਕੇ ਤੇ ਦਰਾਜ 'ਚ ਰੱਖ ਲਏ ਜੀ।
ਜੀ, ਜੀ।
ਤੇ ਟੀਮ ਨੇ ਆ ਕੇ ਸਮੇਤ ਸਰਕਾਰੀ ਗਵਾਹਾਂ ਨਾਲ ਪੰਦਰਾਂ ਬੰਦੇ ਟੀਮ ਸੀ, ਡੀਐਸਪੀ ਸਾਹਿਬ ਨਾਲ ਸੀਗੇ, ਉਹਨਾਂ ਨੇ ਆ ਕੇ ਇਹਨੂੰ ਫੜਿਆ ਰੰਗੇ ਹੱਥੀ, ਇਹਦੇ ਹੱਥ ਧੋਆਏ, ਸਾਰਾ ਪ੍ਰੋਸੀਜਰ ਜਿਹੜਾ ਉਹ ਅਡਾਪਟ ਕੀਤਾ ਤੇ ਇਹਨੂੰ ਨਾਲ ਲੈ ਲਿਆ।
ਹੂੰ ਅੱਛਾ, ਤੇ ਕੀ ਹੈਗਾ ਹੋਰ ਵੀ ਕੋਈ ਤੁਹਾਡੇ ਕੋਲ ਇਹਨਾਂ ਦੇ ਮਾਮਲੇ ਹੈਗੇ ਆ ਜਾਂ ਹੋਰ ਮਾਮਲਾ ਹੈਗਾ, ਕੁਝ ਹੋਰ ਵੀ ਕਰਨ ਜਾ ਰਹੇ ਹੋ?
ਹਾਂਜੀ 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 ਸਤਪਾਲ ਜੀ, ਬਿਲਕੁਲ। ਮੈਂ ਕੱਲ ਨੂੰ ਇੱਕ ਕਾਨਫਰੰਸ ਕਰਾਂਗਾ, ਪ੍ਰੈਸ ਕਾਨਫਰੰਸ ਜਿਹਦੇ ਵਿੱਚ ਮੈਂ ਇਹਨਾਂ ਦੇ ਇਹੋ ਜਿਹੇ ਖੁਲਾਸੇ ਕਰਾਂਗਾ ਜੋ ਵਰਦੀ ਦੇ ਵਿੱਚ ਇਹਨਾਂ ਨੇ ਇਹੋ ਜਿਹੇ ਕਾਲੇ ਕਾਰਨਾਮੇ ਕੀਤੇ ਨੇ ਜਿਹੜੇ ਦੁਨੀਆ ਸੁਣ ਕੇ ਹੈਰਾਨ ਹੋ ਜਾਏਗੀ।
ਜੀ, ਕੱਲੇ ਇਸ ਥਾਣਾ ਮੁਖੀ ਦੇ ਨੇ ਜਾਂ ਹੋਰ ਕੋਈ ਪੁਲਿਸ ਨਾਲ ਰਿਲੇਟਡ ਅਫਸਰਾਂ ਦੇ ਵੀ ਨੇ?
ਨਹੀਂ ਜੀ ਨਹੀਂ, ਬਹੁਤ ਪੁਲਿਸ ਅਫਸਰ ਇਹਦੇ ਵਿੱਚ ਨੇ ਜਿਨ੍ਹਾਂ ਨੇ ਗਰੋਹ ਬਣਾਇਆ ਹੋਇਆ ਇੱਕ, ਜਿਹਦੇ ਵਿੱਚ ਬਹੁਤ ਕੁਝ ਕਰਦੇ ਨੇ।
ਜੀ ਜੀ,
ਮੈਂ ਕੱਲ ਨੂੰ ਕਹਿੰਦੇ ਇਹੋ ਜਿਹੇ ਕਾਲੇ ਚਿੱਠੇ ਖੋਲੂੰਗਾ ਜਿਹੜੇ ਕਿ ਪੰਜਾਬ ਸਰਕਾਰ ਵੀ ਇਸ ਤੇ ਸੋਚੇਗੀ ਔਰ ਹਰੇਕ ਬੰਦਾ ਇਸ ਚੀਜ਼ ਨੂੰ ਲਏਗਾ ਵੀ ਪੁਲਿਸ ਵਿੱਚ ਹੋ ਕੇ ਇਹੋ ਜਿਹੇ ਕੰਮ ਕਰਦੇ ਇਹ ਲੋਕ।
ਹੂੰ ਅੱਛਾ, ਜਿਹੜੇ ਕੱਲ ਤੁਸੀਂ ਖੁਲਾਸੇ ਕਰੋਗੇ ਉਹਦੇ ਵਿੱਚ ਹੋਰ ਮੁਲਾਜ਼ਮਾਂ ਦੇ ਨਾਮ ਵੀ ਆ ਸਕਦੇ ਨੇ ਸਾਹਮਣੇ, ਕੋਈ ਹੋਰ ਲੋਕ ਵੀ ਗਰੋਹ ਹੈ ਜਾਂ ਲੋਕ ਮਿਲੇ ਹੋਏ ਆ ਜਾਂ ਕਿਸ ਤਰ੍ਹਾਂ?
ਬਿਲਕੁਲ ਬਿਲਕੁਲ ਸਤਪਾਲ ਜੀ, ਬਿਲਕੁਲ। ਉਸ ਵਿੱਚ ਕਈ ਆਣਗੇ ਇਹਦੇ ਨਾਲ ਦੇ ਸਾਥੀ, ਹੋਰ ਕਈ ਅਫਸਰ ਆਉਣਗੇ ਜਿਹੜੇ ਕਿ ਇਹਨਾਂ ਮਿਲੇ ਹੋਏ ਨੇ ਨਾਲ ਔਰ ਇਹ ਕੰਮ ਕਰ ਰਹੇ ਨੇ ਜੀ।
ਅੱਛਾ, ਤੁਸੀਂ ਕੱਲ ਕਾਨਫਰੰਸ ਕਿੱਥੇ ਕਰਨ ਜਾ ਰਹੇ ਹੋ? ਫਿਰੋਜ਼ਪੁਰ ਕਰਨ ਜਾ ਰਹੇ ਹੋ ਜਾਂ ਚੰਡੀਗੜ੍ਹ ਕਰਨ?
ਮੈਂ ਫਿਰੋਜ਼ਪੁਰ ਕੱਲ ਨੂੰ ਕਾਨਫਰੰਸ ਕਰਾਂਗਾ ਜੀ, ਪ੍ਰੈਸ ਕਾਨਫਰੰਸ, ਤੇ ਉਹਦੇ ਵਿੱਚ ਇਹਨਾਂ ਦੇ ਮੈਂ ਸਾਰੇ ਚੀਥੜੇ ਖੋਲਾਂਗਾ ਵੀ ਇਹਨੇ ਕੀ ਕੀ ਕੰਮ ਕਰਦੇ ਰਹੇ ਨੇ ਤੇ ਕੀ ਕੀ ਇਹਨਾਂ ਨੇ ਸਾਰਾ ਕੁਝ ਕੀਤਾ।
ਜੀ। ਹਾਂ, ਧੰਨਵਾਦ ਬਿੱਟੂ ਜੀ, ਸੁਰਿੰਦਰ ਬਿੱਟੂ ਜੀ, ਟਾਈਮ ਦੇਣ ਲਈ, GURUHARSAHAI LIVE ਨੂੰ ਜਾਣਕਾਰੀ ਜਿਹੜੀ ਤੁਸੀਂ ਸਾਂਝੀ ਕੀਤੀ। ਅਜੇ ਤੱਕ ਇਹ ਗੱਲ ਮੀਡੀਆ ਦੇ ਵਿੱਚ ਸੀ, ਆਖਰਕਾਰ ਉਹ ਬੰਦਾ ਹੈ ਕਿਸ ਹਲਕੇ ਤੋਂ ਆ, ਕੌਣ ਬੰਦਾ ਹੈ, ਤੇ ਅਸੀਂ ਤੁਹਾਨੂੰ ਜਿਹੜੀ ਹੈ ਸਾਰੀ ਜਾਣਕਾਰੀ ਦਿਖਾ ਦਿੱਤੀ ਹੈ। ਸੁਰਿੰਦਰ ਸਿੰਘ ਬਿੱਟੂ ਤਵਣ ਹਲਕਾ GURUHARSAHAI ਕੀ GURUHARSAHAI ਸ਼ਹਿਰ ਨਾਲ ਸੰਬੰਧਿਤ ਹੈਗੇ ਆ। ਪਾਟਾ ਪਿੰਡ ਹੈ ਇਹਨਾਂ ਦਾ ਪਿਛੋਕੜ, ਜੱਦੀ ਪਿੰਡ ਪਾਟਾ ਹੈ ਤੇ GURUHARSAHAI ਹੀ ਰਹਿੰਦੇ ਹੈਗੇ ਆ। ਇਹਨਾਂ ਦੇ ਵੱਲੋਂ ਹੀ ਪੱਚੀ ਹਜ਼ਾਰ ਰੁਪਇਆ ਜਿਹੜਾ ਰਿਸ਼ਵਤ ਦਿੱਤੀ ਗਈ ਸੀ, ਵਿਜੀਲੈਂਸ ਟੀਮ ਨੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਅਭਿਨਵ ਚੌਹਾਨ ਥਾਣਾ ਮੁਖੀ ਮਮਦੋਟ ਨੂੰ। ਉਸ ਤੋਂ ਬਾਅਦ ਹੁਣ ਜਿਹੜੀ ਹੈ ਮੀਡੀਆ ਤੱਕ ਫਿਰ ਗੱਲ ਹੋਈ ਹੈ, ਸਭ ਤੋਂ ਪਹਿਲਾ ਇੰਟਰਵਿਊ ਜਿਹੜਾ ਹੈਗਾ ਫੋਨੋਂ ਤੇ ਸਾਡੇ ਨਾਲ ਗੱਲਬਾਤ ਹੋਈ ਹੈ। ਬਿੱਟੂ ਜੀ, ਇਸ ਟਾਈਮ ਤੁਸੀਂ ਕਿੱਥੇ ਹੋ?
ਮੈਂ ਚੰਡੀਗੜ੍ਹ ਹੀ ਹਾਂ ਜੀ, ਵਿਜੀਲੈਂਸ ਭਵਨ ਚ ਜਿੱਥੋਂ ਟੀਮ ਆਈ ਸੀ ਤੇ ਉਹਦੇ ਅੱਜ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਗਿਆ ਤੇ ਰਿਮਾਂਡ ਤੋਂ ਬਾਅਦ ਜਿਹੜੀ ਬਾਕੀ ਰਹਿੰਦੀ ਕਾਰਵਾਈ ਉਹ ਕਰਾਵਾਂਗੇ ਜੀ।
ਜੀ, ਜੀ, ਹਾਂ, ਧੰਨਵਾਦ ਬਿੱਟੂ ਜੀ ਟਾਈਮ ਦੇਣ ਲਈ। ਇਹ ਸਨ Surinder Singh Bittu ਹੋਰੀ ਜਿਹੜੇ ਮਦਈ ਸਨ ਉਸ ਕੇਸ ਦੇ, ਜਿਨ੍ਹਾਂ ਨੇ ਕਾਰਵਾਈ ਕਰਵਾਈ।
Thank you ਜੀ, thank you Satpal.
GURUHARSAHAI LIVE ਤੱਕ ਸੰਪਰਕ ਕੀਤਾ, ਹਲਕਾ GURUHARSAHAI ਨਾਲ ਸੰਬੰਧਿਤ ਨੇ, GURUHARSAHAI ਸ਼ਹਿਰ ਨਾਲ ਸੰਬੰਧਿਤ ਹੈਗੇ ਆ। ਉਹਨਾਂ ਨੇ ਦੱਸਿਆ ਅੱਜ ਵੀ ਉਹ ਮੋਹਾਲੀ ਨੇ, ਮੋਹਾਲੀ ਵਿਜੀਲੈਂਸ ਦਫ਼ਤਰ ਹੈਗੇ ਸੀ, ਅੱਜ ਵੀ ਕਹਿੰਦੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪਰ ਇੱਕ ਗੱਲ ਜਿਹੜੀ ਹੈ ਕਿਸੇ ਵੀ ਮੀਡੀਆ ਕਰਮੀ ਤੱਕ ਹਾਲੇ ਤੱਕ ਇਹ ਗੱਲ ਨਹੀਂ ਪਹੁੰਚੀ ਸੀ, ਆਖਰਕਾਰ ਉਹ ਪਰਿਵਾਰ ਕੌਣ ਹੈ ਜਿਸ ਪਰਿਵਾਰ ਨੇ ਅਭਿਨਵ ਚੌਹਾਨ ਹੋਰਾਂ ਨੂੰ ਵਿਜੀਲੈਂਸ ਦੇ ਕੋਲੋਂ ਗ੍ਰਿਫਤਾਰ ਕਰਾਇਆ। ਉਹ ਵਿਅਕਤੀ ਸਾਹਮਣੇ ਆਇਆ GURUHARSAHAI LIVE ਤੇ, ਤਸਵੀਰ ਵੀ ਜਿਹੜੀ ਹੈ ਤੁਹਾਨੂੰ ਅਸੀਂ ਦਿਖਾ ਰਹੇ ਹੈਗੇ ਆ, ਸੁਰਿੰਦਰ ਸਿੰਘ ਬਿੱਟੂ ਧਵਨ ਹੋਰੀ ਜਿਹੜੇ ਪੱਚੀ ਹਜ਼ਾਰ ਰੁਪਇਆ ਦਿੰਦੇ ਹੈਗੇ ਆ ਐਸਐਚਓ ਨੂੰ, ਤੇ ਉਸ ਪੱਚੀ ਹਜ਼ਾਰ ਰੁਪਏ ਦੇ ਵਿੱਚ ਵਿਜੀਲੈਂਸ ਟੀਮ ਜਿਹੜੀ ਹੈ ਮੋਹਾਲੀ ਦੀ ਗ੍ਰਿਫਤਾਰ ਕਰਕੇ ਲੈ ਜਾਂਦੀ। ਪਰ ਇੱਕ ਗੱਲ ਹੋਰ ਕਹੀ ਜਾ ਰਹੀ ਹੈ, ਚੰਡੀਗੜ੍ਹ ਜ਼ਰੂਰ ਮੌਜੂਦ ਹੈਗੇ ਆ, ਕੱਲ ਨੂੰ ਫਿਰੋਜ਼ਪੁਰ ਦੇ ਵਿੱਚ ਇੱਕ ਕਾਨਫਰੰਸ ਜਿਹੜੀ ਹੈ ਸੁਰਿੰਦਰ ਸਿੰਘ ਬਿੱਟੂ ਧਵਨਵਰੀ ਕਰਨ ਜਾ ਰਹੇ ਨੇ। ਉਸ ਵਿੱਚ ਕਹਿੰਦੇ ਕਿਵੇਂ ਗਰੋਹ ਹੈਗਾ, ਕਿਵੇਂ ਲੋਕਾਂ ਨੂੰ ਠੱਗਿਆ ਜਾਂਦਾ, ਉਹ ਵੀ ਖੁਲਾਸਾ ਕਰਨਾ। ਉਸ ਦੇ ਵਿੱਚ ਇਹ ਸੋਚਣ ਵਾਲਾ ਵਿਸ਼ਾ ਹੈਗਾ, ਜਿਹੜੇ ਬੰਦਿਆਂ ਦਾ ਹੋਰ ਨਾਂ ਲਿਆ ਜਾਂਦਾ, ਉਹ ਕਿਹੜੇ ਪੁਲਿਸ ਮੁਲਾਜ਼ਮ ਹੋਰ ਇਸ ਮਸਲੇ ਨਾਲ ਸੰਬੰਧਿਤ ਆ ਸਕਦੇ ਨੇ, ਕਿਹੜੇ ਪ੍ਰੂਫ ਸੁਰਿੰਦਰ ਸਿੰਘ ਬਿੱਟੂ ਹੋਰਾਂ ਕੋਲ ਹੈਗੇ ਆ ਜਿਹੜੇ ਉਹ ਚੱਕ ਕੇ ਫਿਰਦੇ ਆ, ਜਿਹੜੇ ਉਹ ਕੱਲ ਕਾਨਫਰੰਸ ਵਿੱਚ ਖੁਲਾਸਾ ਕਰਨਗੇ। ਇਹ ਗੱਲ ਹਾਲੇ ਸਸਪੈਂਸ ਬਣਿਆ ਹੋਇਆ, ਬਿੱਟੂ ਹੋਰੀ ਕੱਲ ਕੀ ਕਰਨ ਜਾ ਰਹੇ ਨੇ। ਪਰ ਫਿਲਹਾਲ ਜਿਹੜੀ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਦੇ ਦਿੱਤੀ ਗਈ ਹੈ, ਅਭਿਨਵ ਚੌਹਾਨ ਵਿਜੀਲੈਂਸ ਮਾਮਲੇ ਦੇ ਵਿੱਚ ਆਖਰਕਾਰ ਉਹ ਸ਼ਖਸ GURUHARSAHAI LIVE ਤੇ ਜ਼ਰੂਰ ਸਾਹਮਣੇ ਆ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।